ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋ ਗਿਆ ਦੂਜਾ ਦਿਨ, ਤਾਂ ਅਸੀਂ ਆਏ ਆ ਹੁਣ ਫੇਰ ਪੁਰਾਣੀ ਜਗ੍ਹਾ ਤੇ। ਭੈਣ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਣ ਰਹੇ ਆ ਜੀ ਛੋਲੇ ਭਟੂਰੇ, ਪਹੁੰਚੋ ਹੁਮ ਹੁਮਾ ਕੇ।
ਹੁਮ ਹੁਮਾ ਕੇ ਪਹੁੰਚੋ। ਤੇ
ਸਤਿ ਸ੍ਰੀ ਅਕਾਲ।
ਸਾਲ ਦਾ ਆਖਰੀ ਦਿਨ ਅੱਜ ਮਨਾਉਣ ਲੱਗੇ ਆ ਤੇ ਸਾਡੇ ਆਏ ਆ ਪ੍ਰਾਹੁਣੇ।
ਕੱਲ ਅਗਲੇ ਸਾਲ ਨੂੰ ਮਿਲਾਂਗੇ।
ਅਗਲੇ ਸਾਲ ਨੂੰ ਮਿਲਦੇ ਆ ਆਪਾਂ, ਪਰ ਹੁਣ ਟਾਈਮ ਵੀ ਬਹੁਤ ਜ਼ਿਆਦਾ ਹੋ ਜਾਣਾ ਆ, ਸਾਲ ਬਾਅਦ ਮਿਲਣਾ ਹੈ।
ਲੰਬਾ ਵਿਛੋੜਾ ਪੈ
ਲੰਬਾ ਹੀ ਵਿਛੋੜਾ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਚਣੇ ਬਣਦੇ ਪਏ ਆ। ਆਹ ਦੇਖੋ ਜੀ, ਤੜਕੇ ਲਾ ਦਿੱਤੇ ਆ। ਇਹ ਹਲੇ ਕਾਲ ਪੀਲੇ ਕੀਤੇ ਆ, ਕਾਲੇ ਕਰਨੇ ਆ। ਹਾਂ, ਸਾਡੇ ਉਹ ਉਧਰ ਇੱਕ ਹੋਰ ਪ੍ਰਾਹੁਣੇ ਆ, ਚੱਲੇ ਆ ਟਰਾਈਸਾਈਕਲ 'ਚ ਬਹਿ ਕੇ। ਆ ਛੋਲੇ ਭਟੂਰੇ ਖਾਣੇ ਆ ਤਾਂ ਆ ਜਾਓ।
ਕਹਿੰਦੇ ਬਣਾ ਕੇ ਰੱਖੋ, ਮੁੜ ਕੇ ਆਉਂਦੇ।
ਹਾਂ,
ਸਮਝ ਲੱਗਦੀ ਹੁੰਦੀ ਕੋਈ ਪੰਜਾਬੀ ਹੁੰਦੇ ਜਿਹੜਾ।
ਬੜਾ ਵਧੀਆ ਲੱਗਦਾ ਪਿਆ ਸਵੇਰੇ ਸਵੇਰੇ ਆ ਕੇ ਇੱਥੇ ਕਰਨਾ ਨਾ, ਵਧੀਆ ਲੱਗਦਾ। ਰੌਣਕ ਮੇਲਾ ਲੱਗਾ ਆ ਕੱਲ ਦਾ, ਏਦਾਂ ਲੱਗਦਾ ਸਾਡੇ ਇੱਥੇ ਵਿਆਹ ਆ ਕੋਈ।
ਕੋਈ ਅਸੀਂ ਪ੍ਰੋਗਰਾਮ ਫੜਿਆ ਹੈ।
ਸੱਚੀ ਏਦਾਂ ਹੀ ਲੱਗਦਾ। ਉੱਦਾਂ ਤੁਸੀਂ ਆਰਡਰ ਕਰ ਸਕਦੇ ਹੋ ਹੁਣ, ਜਿੱਦਾਂ ਦੇ ਸਕਦੇ ਸਾਨੂੰ ਕੋਈ ਛੋਟੀ ਮੋਟੀ ਜਿੱਦਾਂ ਕੋਈ ਪਾਰਟੀ ਹੋਵੇ ਤਾਂ ਸਾਨੂੰ ਆਰਡਰ ਦੇ ਸਕਦੇ ਆ। ਠਾਕਾ ਕਰਨਾ ਆ ਕੋਈ ਆ ਇਹਨੂੰ ਛੁਹਾਰਾ ਜਦੋਂ ਲਾਉਣਾ, ਅਸੀਂ ਕੰਮ ਕੰਮ ਕਰ ਫੜਾਂਗੇ ਹੁਣ। ਹਾਂ, ਮੋਨੂ ਨੂੰ ਹੁਣ।
ਬਹੁਤ ਆਨੰਦ ਆ ਰਿਹਾ।
ਹੋਰ ਸੰਤੋਖ ਜੀ, ਚਾਚਾ ਜੀ?
ਬਹੁਤ ਵਧੀਆ, ਸੱਚੇ ਪਾਤਸ਼ਾਹ ਦੀ ਕਿਰਪਾ, ਸਾਰੇ ਸੁੱਖ ਦੇਵੇ, ਖੁਸ਼ੀਆਂ ਦੇਵੇ, ਤੁਸੀਂ ਜਿੱਦਾਂ ਸੇਵਾ ਕਰ ਰਹੇ ਹੋ।
ਜਸ਼ੀਲ ਜੀ?
ਸਾਂਝੇ ਚੁੱਲ੍ਹੇ ਦੇ ਭਟੂਰੇ ਇੱਕ ਨੰਬਰ।
ਵਾਹ ਜੀ ਵਾਹ।
ਨਾਲ ਚੁੱਲ੍ਹਾ ਵੀ ਹੋਣਾ।
ਚੁੱਲ੍ਹਾ ਵੀ।
ਚੁੱਲ੍ਹਾ।
ਜਦੋਂ ਵੀ ਤੁਸੀਂ ਭਟੂਰੇ
ਯਾਨੀ ਕਿ ਵੀ ਸਾਡਾ ਵੀ ਚੁੱਲ੍ਹਾ।
ਹਾਂਜੀ, ਆਜੋ ਖਾਓ ਜੀ, ਭਟੂਰੇ ਹੋ ਗਏ ਆ ਹੁਣ ਬਣਨੇ ਸਟਾਰਟ।
ਇੱਧਰ ਪੇੜੇ ਹੋ ਰਹੇ ਆ ਜੀ, ਇੱਧਰ ਬੇਲ ਹੋ ਰਿਹਾ ਆ।
ਸਾਡੀ ਕੱਲ ਦੀ ਬੇਲਣੇ ਤੇ ਡਿਊਟੀ ਲੱਗੀ ਹੋਈ।
ਮੈਂ ਵੀ ਭੱਠੀ ਲੱਗ ਕੇ ਬਣਕਾਰੀ ਕੀਤੀ ਹੋ।
ਆਹ ਹਲਵਾਈ ਸਾਹਿਬ ਆ ਸਾਡੇ।
ਭੈਣੇ, ਅਸੀਂ ਭੱਠੀ ਤੇ ਲੱਗ ਗਏ ਆ, ਅਸੀਂ ਦੋ ਬੰਦੇ।
ਰਲ ਮਿਲ ਕੇ ਕੰਮ ਹੋਈ ਜਾਂਦਾ ਆ, ਰਲ ਮਿਲ ਕੇ ਖਾਈ ਜਾਂਦੇ ਆ।
ਓ।
ਬਹੁਤ ਵਧੀਆ ਹੈ ਜੀ। ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਆਪ ਜੀ ਨੇ ਇਤਨੇ ਸਵਾਦਿਸ਼ਟ ਭਟੂਰੇ ਬਣਾਏ।
ਵਿਜੇ ਜੀ?
ਆਪਣਾ
ਸੁਨੀਲ ਜੀ, ਬਲਜੀਤ ਚਾਚਾ ਜੀ?
ਬਹੁਤ ਵਧੀਆ ਜੀ, ਬਹੁਤ ਸੋਹਣਾ। ਇੱਧਰ ਇੱਕ ਭਟੂਰਾ ਦਿਓ, ਮੈਂ ਇਹਨਾਂ ਦੇ ਭਟੂਰੇ ਭਟੂਰੇ 'ਚ ਹਿੱਸਾ ਮੈਂ ਖਾ ਗਿਆ ਇਹਨਾਂ ਦਾ।
ਜ਼ਰੂਰ ਜ਼ਰੂਰ ਜੀ। ਲਓ ਲਓ।
ਹਾਂਜੀ, ਕਿੱਦਾਂ ਸਾਰੇ? ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੋ ਗਿਆ ਲੇਟ, ਮੈਂ ਗਿਆ ਸੀ ਕੰਮ ਤੇ, ਤੇ ਸਾਡੀਆਂ ਲੇਡੀ ਡਿਪਾਰਟਮੈਂਟ ਨੇ ਸਾਰਾ ਸਾਂਭ ਲਿਆ ਕੰਮ ਅੱਜ। ਦੇਖੋ ਤਾਂ ਹਲਵਾਈ ਲੱਗਿਓ ਤਿੰਨ ਤਿੰਨ। ਹਾਂ, ਨਹੀਂ ਅੱਗੇ ਆਪਾਂ ਵੀ ਵਿੱਚ ਹੈਲਪ ਕਰਾ ਦਈਦੀ ਆ।
ਪੰਗੇ ਨਹੀਂ ਚੰਗੇ।
ਹੂੰ ਹਾਂ ਹੂੰ, ਰਿੰਪਲ ਅੱਜ ਪੂਰਾ ਹਲਵਾਈ ਬਣੀ ਹੋਆ ਤੇ ਆਪਾਂ ਵੀ ਖਾ ਲਿਆ, ਸਵਾਦ ਲੱਗਾ ਜੀ ਬਹੁਤ। ਭਾਜੀ ਹੁਣੀ ਵੀ ਖਾ ਹਟੇ ਆ, ਉਹ ਬੰਦਾ ਵੀ ਵਿਸ਼ਾਲ ਵੀ ਆਇਆ, ਉਹਨੇ ਵੀ ਖਾ ਲਿਆ, ਪ੍ਰਾਪਤੀ ਨੇ ਵੀ ਖਾ ਲਏ। ਦੋ ਪ੍ਰਾਪਤੀ ਨੇ ਖਾਦੇ, ਢਾਈ ਮੈਂ ਖਾਦੇ। ਸਵਾਦ ਸੀਗੇ।
ਡਿਲੀਵਰ ਹੋਏ ਆ ਮੈਂ।
ਹੂੰ ਹਾਂ ਹੈ
ਮੂੰਹ ਦਿਖਾਓ ਭਾਜੀ ਕਹਿੰਦੇ। ਆ ਭਾਜੀ ਦੇ ਦਿਖਾਤਾ ਮੂੰਹ ਹੈ, ਮੈਂ ਕਿਹਾ ਅੱਛਾ
ਹੈ
ਨਹੀਂ, ਇੱਧਰ ਨਹੀਂ ਕੀਤਾ।
ਹੂੰ
ਭਾਜੀ ਹੁਣੀ ਜ਼ਿਆਦਾ
ਰਵੀ ਨੇ ਭਟੂਰੇ ਜ਼ਿਆਦਾ ਖਾ ਲਏ ਹੁਣ ਬੋਲ ਨਹੀਂ
ਬੋਲ ਨਹੀਂ ਹੁੰਦਾ। ਨਹੀਂ, ਮੈਂ ਢਾਈ ਕੀ ਖਾਦੇ ਉਦਾਂ।
ਵਧੀਆ ਤਾਂ ਬਣੇ ਆ ਭਾਜੀ ਹੁਣ ਵਿੱਚ ਏਦਾਂ ਕਰਕੇ ਕੜਛੀ ਮਾਰੀ ਏਦਾਂ।
ਚੈੱਕ ਕੀਤੇ, ਚੈੱਕ ਕੀਤੇ,
ਕੜਛੀਆਂ ਮਾਰਦੇ ਥੱਕ ਗਏ ਤੇ ਕੜਛੀਆਂ ਖੁੱਲ ਗਈਆਂ ਸੀਗੀਆਂ।
ਸਾਰਿਆਂ ਦਾ ਯੋਗਦਾਨ ਸੀਗਾ ਵਿੱਚ।
ਕੜਛੀਆਂ ਖੁੱਲ ਗਈਆਂ ਇੱਥੇ।
ਖੁੱਲ ਗਈਆਂ ਸੀ ਸਾਡੀਆਂ ਕੜਛੀਆਂ।
ਨਹੀਂ, ਸਾਰਿਆਂ ਯੋਗਦਾਨ ਸੀ ਵੀ ਆ ਤ੍ਰੇਸਣੀ ਨੇ ਬਹੁਤ ਯੋਗਦਾਨ ਦਿੱਤਾ, ਸਵੇਰੇ ਉੱਠ ਕੇ ਆ ਗਈ।
ਨਹੀਂ, ਮੇਰਾ ਨਹੀਂ ਯੋਗਦਾਨ, ਮੇਰਾ ਤਾਂ ਖਾਣ 'ਚ ਹੀ ਆ। ਖਾਣ
ਲਓ ਜੀ,
ਸਾਰਿਆਂ ਦਾ ਯੋਗਦਾਨ ਆ,
ਦਾ।
ਜੋਗ
ਸਾਰਿਆਂ
ਆਪਣੀ ਆਪਣੀ
ਦੇਣ ਆ, ਜੋਗ ਦੇਣ ਆ, ਸਾਰਿਆਂ ਦਾ ਜੋਗ ਦੇਣ ਹੈ।
ਆਪਣੀ ਆਪਣੀ ਸੇਵਾ ਸਾਰਿਆਂ ਨੇ ਮਨ ਤਨ ਲਾ ਕੇ ਕੀਤੀ ਆ।
ਫੋਨ ਨਹੀਂ ਦੇਣਾ।
ਹਾਂ, ਹੁਣ ਇਹ ਬੁੱਕ ਹੋਰ ਹੋ ਗਿਆ ਹੈ ਇੱਕ ਪ੍ਰੋਗਰਾਮ,
ਹੁਣ ਇੱਧਰ ਮਸਾਜ ਵਾਲੇ ਆ ਗਏ ਆ।
ਹਾਂ, ਅੱਛਾ,
ਇੱਕ ਪ੍ਰੋਗਰਾਮ ਸਾਨੂੰ ਐਡਵਾਂਸ ਦੇ ਵਿੱਚ ਬੁੱਕ ਹੋ ਗਿਆ ਆ ਤੇ ਹੁਣ ਇਹ ਹਿਸਾਬ ਕਿਤਾਬ ਕੀਤਾ ਹੀ ਜਾਊਗਾ ਇਹ ਟਾਈਮ ਦੇ ਨਾਲ ਹੈ।
ਹੂੰ ਦੋ ਤਰੀਕ ਦਾ ਤੁਸੀਂ ਵੀ ਆਰਡਰ ਦੇਣਾ ਚਾਹੁੰਦੇ ਦੱਸ ਦਿਓ।
ਮੋਨੂ ਨੇ ਆਰਡਰ ਕਰ ਦਿੱਤਾ ਇੱਕ ਹੋਰ ਪ੍ਰੋਗਰਾਮ ਆ।
ਮੋਨੂ ਕਹਿੰਦਾ ਜਿੱਦਣ ਨੂੰ ਮੇਰਾ ਠਾਕਾ ਹੋਣਾ, ਉਦਣ ਨੂੰ ਵੀ ਏਦਾਂ ਹੀ ਪੂੜੀਆਂ ਛੋਲੇ। ਮੈਂ ਕਿਹਾ ਨਾ ਭਰਾਵਾ, ਅਸੀਂ ਮੈਂ ਕਿਹਾ ਅਸੀਂ ਨੀ ਮੰਨਦੇ ਪੂੜੀਆਂ ਛੋਲਿਆਂ।
ਹਾਂ, ਤੂੰ ਕਹਿ ਭਰਾਵਾ ਤੂੰ ਖਾਚਾ ਕਰ ਲਈ, ਮਾਰਕਸ ਲੈ ਕੇ ਚਲੀ ਗਈ, ਮਾਰਕਸ ਮਾਰਕਸ ਸਹੀ ਆ। ਉਹ ਦੇਖੋ ਬੰਦਾ ਉਹ ਦੇ ਕਿੰਨੇ ਖਾ ਗਿਆ।
ਇੰਨੇ ਚਿਰ ਦਾ ਮੈਂ ਲਹਿੰਗਾ ਲਿਆਂਦਾ, ਪਾਇਆ ਹੀ ਨਾ।
ਲਹਿੰਗੇ ਪਾ ਕੇ ਮੈਂ ਵੀ ਲਿਆਂਦਾ ਭੈਣੇ, ਮੈਂ ਪਾਇਆ ਹੀ ਨਹੀਂ।
ਲਓ ਜੀ, ਹਾਂਜੀ ਹਲਵਾਈਓ, ਕੀ ਬਣਦਾ ਹੁਣ, ਕੀ ਬਣਦਾ?
ਹਾਂਜੀ, ਹੁਣ ਅਸੀਂ ਬਣਾਉਣ ਲੱਗੇ ਆ ਮੈਂ
ਨਾਲ ਹੀ
ਮੈਂ ਵਿੱਚ ਐ ਨਹੀਂ ਕਿ ਤੁੜਕਾ ਲੱਗਣ ਲੱਗਾ।
ਬੱਕਰੀ ਬਣਾਉਣ ਲੱਗੇ, ਬੱਕਰੀ ਬੱਕਰਾ।
ਮੈਂ ਦੋ ਦੋ ਹਲਵਾਈ ਲੱਗੇ
ਹੁਣ ਮੈਂ ਬਣਨੀ, ਤੂੰ ਨੀ।
ਮੈਂ
ਮੈਂ ਹੀ ਕਹਿੰਦੇ ਬਣਾਇਓ
ਹੁਣ ਮੈਂ ਬਣਨੀ, ਤੂੰ ਨੀ ਬਣਨੀ।
ਮੈਂ ਹਲਵਾਈ ਬਹੁਤ ਦੂਰੋਂ ਦੂਰੋਂ ਆਏ ਹੋ ਸਾਡੇ। ਤੇ ਆਹ ਦੇਖੋ ਜੀ, ਆਹ ਚੀਜ਼ ਬਣ ਲੱਗੀ ਆ। ਨਹੀਂ ਨਹੀਂ, ਵਧੀਆ ਸਾਫ ਸੁਥਰੀ ਆ ਉਦਾਂ ਦਾ ਯਾਰ।
ਨਹੀਂ ਨਹੀਂ, ਪੀਸ ਤਾਂ ਬਹੁਤ ਸੋਹਣੇ ਬਣਾਏ ਆ।
ਲਓ ਜੀ, ਹੁਣ ਬਣ ਲੱਗਾ ਆਪਣਾ ਡਿਨਰ ਦਾ, ਤਿਆਰ ਹੋਣ ਲੱਗਾ ਸਮਾਨ, ਡਿਨਰ ਤਿਆਰ ਹੋਣ ਲੱਗਾ। ਦੀਪੂ ਹੁਣੀ ਭਟੂਰੇ ਖਾ ਲਏ ਆ, ਖਾ ਲਏ ਭਟੂਰੇ।
ਤਾਂ ਹੁਣ ਮੁੱਕਿਆ ਕੰਮ।
ਬਹੁਤ ਸਵਾਦ ਸੀ ਸਲਾਮ।
ਥੱਕ ਹੋ ਗਿਆ ਸਾਡੀ ਲੇਡੀਜ਼ ਡਿਪਾਰਟਮੈਂਟ ਤੋਂ ਬਹੁਤ ਥੱਕ ਹੋਇਆ ਕਿਉਂਕਿ ਸਵੇਰ ਦੀਆਂ ਵਿਚਾਰੀਆਂ ਲੱਗੀਆਂ ਆ।
ਚੱਪਣੀ ਚੱਪਣੀ ਚੱਪਣੀ, ਗੋਡੇ ਦੀ ਚੱਪਣੀ, ਬੱਕਰੇ ਦੀ ਚੱਪਣੀ, ਚੱਪਣੀ ਆ ਗਈ।
ਹੈ ਐਵੇਂ ਸੁੱਕੇ ਵਾਲਾ ਕੰਮ ਨਾ ਕਰੇ।
ਆ ਚੱਪਣੀ ਆ।
ਕੱਲਾ ਕੱਲਾ ਨਾ ਕੱਢਣੀ ਗੱਲ।
ਚੱਪਣੀ ਆ ਕਹਿੰਦਾ, ਸਾਰੀਆਂ ਚੀਜ਼ਾਂ ਪਤਾ ਇਹਨੂੰ। ਲਓ ਜੀ, ਹੁਣ ਰਾਤ ਦੇ ਖਾਣੇ ਦਾ ਅਸੀਂ ਇੰਤਜ਼ਾਮ ਕਰਦੇ ਪਏ ਨਵੇਂ ਸਾਲ ਦਾ। ਆਖਰੀ ਸਾਲ ਨਹੀਂ, ਆਖਰੀ ਦਿਨ, ਦੋ ਹਜ਼ਾਰ ਤੇਈ ਦਾ ਆਖਰੀ ਦਿਨ। ਤੇ ਵਧੀਆ ਵਧੀਆ, ਚਲੋ ਲੰਘਿਆ ਵੀ ਸਾਲ ਪਰਮਾਤਮਾ।
ਆਟ ਆ ਕਦੋਂ
ਦੇਖੋ ਜੀ, ਜਿਹੜਾ ਟਾਈਮ ਲੰਘ ਗਿਆ ਨਾ, ਜਿਹੜਾ ਟਾਈਮ ਲੰਘ ਗਿਆ ਉਹ ਵੀ ਵਧੀਆ ਹੀ ਆ, ਕਿ ਨਹੀਂ?
ਵਧੀਆ ਵਧੀਆ
ਦੋ ਹਜ਼ਾਰ ਤੇਈ ਬਹੁਤ ਵਧੀਆ ਰਿਹਾ ਤੇ ਦੋ ਹਜ਼ਾਰ ਚੌਵੀ ਪਰਮਾਤਮਾ ਕਰੇ ਸਾਰਿਆਂ ਲਈ, ਸਾਰਿਆਂ ਲਈ ਬਹੁਤ ਬਹੁਤ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਲਈ, ਪਰਮਾਤਮਾ ਸਾਰਿਆਂ ਨੂੰ ਵਧਾਵੇ,
ਬਹੁਤ, ਸਾਰਿਆਂ ਲਈ ਵਧੀਆ ਹੋਵੇ।
ਸਾਨੂੰ ਸਾਡੇ ਵੱਲੋਂ ਐਡਵਾਂਸ ਚ ਵਧਾਈਆਂ ਬਹੁਤ ਬਹੁਤ।
ਕਿਸੇ ਪਿੱਛੇ ਸਾਨੂੰ ਵੀ ਵਧਾਵੇ।
ਪਰਮਾਤਮਾ ਸੱਚੀ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਇਹ ਸਾਲ।
ਹੂੰ ਇਹ ਵੀਡੀਓ ਜੀ ਆਪਾਂ ਵੈਸੇ ਇੱਕ ਦਿਨ ਬਾਅਦ ਪਾ ਹੋਣੀ ਆ ਤੇ ਹਨਾ, ਅਜੇ ਕੱਲ ਦਾ ਵਲੋਗ ਅੱਜ ਪਾਉਣਾ ਹੈ, ਫਿਰ ਕੱਲ ਨੂੰ ਹੋਊਗੀ।
ਹਾਂਜੀ, ਹਾਂ, ਕੱਲ ਦਾ ਬਲੌਗ ਵੀ ਪਾਉਣਾ ਆ। ਇਹ ਹੈਗਾ ਆ ਦੂਜੇ ਦਿਨ ਦਾ, ਤਾਂ ਫਿਰ ਅਸੀਂ ਨਵੇਂ ਸਾਲ ਦਾ ਵੀ ਬਣਾਵਾਂਗੇ ਜਿਹੜਾ ਫਸਟ ਤੇ, ਹਾਂ, ਉਹ ਵੀ ਸ਼ੁਰੂ ਕਰਾਂਗੇ।
ਹੂੰ ਨਵੇਂ ਸਾਲ ਦਾ ਵੀ ਬਣਾਵਾਂਗੇ। ਤੇ ਲਓ ਜੀ, ਤੜਕਾ ਲੱਗਦਾ ਪਿਆ ਹੁਣ ਬੱਕਰੇ ਨੂੰ। ਮੁਰਗਾ ਮੈਂ ਲਾ ਕੇ ਰੱਖਿਆ, ਮੁਰਗਾ ਵੀ ਆਪਾਂ ਬਣਾਉਣਾ ਆ ਤੰਦੂਰੀ, ਉਹ ਲਾ ਕੇ ਮੈਂ ਰੱਖਿਆ ਦਾ ਉੱਪਰ।
ਹੂੰ ਕਹਿ ਮੈਂ ਸਾਰਾ ਕੁਛ ਕਰਦੇ ਫਿਰਨਗੇ ਹੁਣ।
ਕੁਕੜੂ ਕੁਕੜੂ ਮੈਂ ਮੈਂ
ਹਾਂ, ਲੜੀ ਜਾਣਗੇ, ਲੜੀ ਜਾਣਗੇ।
ਆਹ ਚੱਕੀ ਉਹ ਲੰਗਾਨਾ ਹੀ ਥੋੜਾ ਜਿਹਾ
ਦੋਨੇ ਜਣੇ ਲੜੀ ਜਾਣਗੇ। ਵੈਸੇ ਮੁਰਗੇ ਨੇ ਜਿੱਤ ਲੈਣਾ, ਮੁਰਗਾ ਜਿੱਤਣਾ ਹੁੰਦਾ ਚੁੰਝਾ ਮਾਰ ਮਾਰ ਕੇ।
ਫਰਾਈ ਆ ਗਿਆ।
ਹਾਂ ਲਓ ਜੀ, ਤੜਕਾ ਦੇਖੋ ਜੀ ਬੱਕਰੇ ਦਾ। ਆਹਾਹਾ। ਮੈਂ ਕਿਹਾ ਰੰਗ ਦੇਖੋ, ਹੋ ਹੋ ਹੋ, ਮੈਂ ਮੂੰਹ 'ਚ ਪਾਣੀ ਆ ਗਿਆ। ਸ਼ਾਬਾਸ਼ ਰਿੰਪਲੇ, ਸ਼ਾਬਾਸ਼ ਤੇਰੇ। ਬੱਕਰਾ ਖਾਣਾ ਵੀ ਹੈ ਤੂੰ ਬਾਅਦ ਚ।
ਉਹ ਬੈਠੋ ਬੈਠੋ ਬੈਠੋ। ਸਤਿ ਸ੍ਰੀ ਅਕਾਲ।
ਇਹ ਬੱਕਰਾ ਬਣਾ ਦਿੰਦੀ ਪਰ ਖਾਂਦੀ ਨਹੀਂ, ਅੱਜ ਇਹਨੇ ਖਾਣਾ ਹੈ ਬੱਕਰਾ ਕਹਿੰਦੀ।
ਨਹੀਂ ਨਹੀਂ, ਮੈਂ ਨਹੀਂ ਖਾਣਾ।
ਹੈ
ਸਾਂਖੀਆਂ ਸਾਂਖੀਆਂ ਖਾਣੀਆਂ ਕਹਿੰਦੀ, ਸਾਂਖੀਆਂ ਅੱਜ
ਸਾਂਖੀਆਂ ਦੇ ਵਿੱਚ ਹੈ ਹੀ ਨਹੀਂ ਮਾਮਾ ਉੱਤੇ ਕੋਈ।
ਸਾਂਖੀ ਦਾ ਕੱਢ ਕੱਢ ਛੱਡਦੀ ਆ।
ਲਓ ਜੀ, ਲਓ ਜੀ, ਸ਼ਾਮਾਂ ਦੇ ਵੱਜ ਗਏ ਆ ਸਾਢੇ ਤਿੰਨ, ਸਾਢੇ ਤਿੰਨ ਹੋ ਗਏ ਨਾ, ਸਾਢੇ ਤਿੰਨ ਕੇ ਵੱਜ ਤੇ ਆਪਾਂ ਗਏ ਪੂਰੇ ਥੱਕ। ਬੱਕਰਾ ਸਾਡਾ ਰਿੱਝੀ ਜਾਂਦਾ ਆ ਤੇ ਬਸ ਥੋੜੀ ਕਸਰ ਰਹਿ ਗਈ ਆ, ਘੰਟਾ ਕੁ ਮੇਰੇ ਹਿਸਾਬ ਨਾਲ ਹੋਰ ਲੱਗੂਗਾ। ਸੀਟੀਆਂ ਨਹੀਂ ਸੀ ਵਜਾਉਣੀਆਂ ਸੀ, ਅਸੀਂ ਕਿਹਾ ਤੜਕਾ ਲਾ ਕੇ ਚੱਕੇ ਤੇ ਪਰ ਮੜ ਕੇ ਨੂੰ, ਤੇ ਮੈਂ ਕਿਹਾ ਇੱਦਾਂ ਬਣਾਵਾਂਗੇ। ਚੱਕ ਦਿਓ, ਚੱਕ ਦਿਓ। ਆਹ ਦੇਖੋ ਬੱਕਰਾ ਬਹੁਤ ਵਧੀਆ, ਭਾਫ ਹੀ ਪੈ ਗਈ ਮੇਰੇ ਫੋਨ ਤੇ ਬੱਕਰੇ ਦੀ। ਪਾਪਾ ਪਾਪਾ ਕੈਮਰੇ ਤੇ ਪੈ ਗਈਆਂ। ਇੱਧਰ ਸਾਡੇ ਹਲਵਾਈਆਂ ਦੀ ਕੜਾਹੀ ਰੁੜ ਗਈ। ਟਾਈਮ ਦਾ ਪਤਾ ਨਹੀਂ ਲੱਗਾ ਜੀ, ਸਾਢੇ ਤਿੰਨ ਹੋ ਗਏ ਆ, ਪਰ ਬੱਸ ਹੋ ਗਈ ਆ। ਧੰਨ ਦੀਆਂ ਭਰਾਵੋ ਸਾਡੀਆਂ ਸਾਡੀਆਂ ਲੇਡੀਜ਼ ਡਿਪਾਰਟਮੈਂਟ ਵਿਚਾਰੀਆਂ ਸਵੇਰ ਦੀਆਂ ਲੱਗੀਆਂ ਆ। ਦੇਖੋ ਲੇਡੀਜ਼ ਤੋਂ ਬਗੈਰ, ਲੇਡੀਜ਼ ਤੋਂ ਬਗੈਰ ਘਰ ਤੈਨੂੰ ਪਤਾ ਕਿੱਦਾਂ ਔਖੇ ਹੀ ਚੱਲਦੇ ਆ। ਤੇ ਵਧੀਆ ਸਾਰਾ ਕੁਝ ਸੈਟਿੰਗ ਵਧੀਆ ਹੋ ਗਈ। ਤੇ ਹੁਣ ਅਸੀਂ ਨਿਬੇੜ ਕੇ ਰਾਈਸ ਰੱਖ ਕੇ, ਰਾਈਸ ਬਣਾ ਕੇ ਤੇ ਹੁਣ ਚੱਲ ਜਾਣਾ ਘਰ, ਰੈਸਟ ਕਰਨੀ ਹੁਣ ਜਾ ਕੇ ਘੰਟੇ ਦੋ, ਤੇ ਤਕਾਲਾਂ ਨੂੰ ਫਿਰ ਨਵਾਂ ਸਾਲ ਮਨਾਵਾਂਗੇ। ਚੰਗਾ ਚਲੋ ਠੀਕ ਆ, ਫਿਰ ਬਾਅਦ ਵਿੱਚ ਮਿਲਦੇ ਆ ਤੁਹਾਨੂੰ। ਮਾੜਾ ਮੋਟਾ ਬਲੌਗ ਬਾਅਦ ਚ ਵੀ ਮੈਂ ਸ਼ੂਟ ਕਰ ਲੂੰਗਾ। ਮਿਲਦੇ ਬਾਅਦ ਵਿੱਚ। ਓ ਵਾਓ, ਬਸ।
ਹੋਰ ਲਿਆ, ਹੋਰ ਲਿਆ, ਹੋਰ ਲਿਆ, ਕੋਈ ਗੱਲਬਾਤ ਹੈ ਕੋਈ?
ਬਾਂਦਰ ਜਿਹਾ ਕਰਦਾ। ਐਨੇ ਤਾਂ ਕਹਿ, ਐਨੂੰ ਕਿ ਅੱਗ ਲਾ ਰਸੋਈ ਨੂੰ ਵੀ ਪਤਾ ਗੂਦਾ ਫੇਰ ਲੱਗਣਾ ਪਤਾ।
ਅੱਗ ਲਾਓ ਭਾਈ। ਕੰਮ ਹੀ ਨਹੀਂ ਕੋਈ ਰੱਖਿਆ। ਲਾ ਲਾ ਦੇ, ਦੋਨੇ ਇਕੱਠੀਆਂ ਲਾ ਦੇ। ਉਹ ਆ।
ਉਹ ਢਿੱਡ ਜਾ ਕਿਤੇ ਪੱਟ ਜਾ ਪਿਆ ਤੇਰਾ। ਸਹੀ ਹੈ, ਸਹੀ ਹੈ। ਨਹੀਂ ਛੱਡ ਨਹੀਂ ਪਰ ਟਾਈਮ ਨਾਲ। ਉਹ ਹੱਥ ਛੱਡ ਦੇ ਮਾਮਾ, ਹੱਥ ਤਾਂ ਛੱਡ ਦੇ।
ਉਹ ਯਾਰ ਉਹ
ਕੱਲੀ ਕੱਲੀ ਲਾ, ਕੱਲੀ ਕੱਲੀ ਨੂੰ ਲਾ, ਇੱਕ ਦੋਨਾਂ ਨੂੰ ਇਕੱਠੀਆਂ ਨੂੰ ਲਾ, ਕੱਲੀ ਕੱਲੀ ਨੂੰ ਲਾ। ਚੱਲ ਪਰੇ ਹੋ ਜਾਣੇ, ਇੱਕ ਨੂੰ ਲਾ ਕੇ ਪਰੇ ਹੋ ਜਾ। ਚੱਲ ਦੂਸਰੀ ਨੂੰ। ਓ ਹੋ ਹੋ, ਉਹ ਕਿੱਧਰ ਗਈ?
ਸਾਈਡ ਹੋ ਜਾਓ।
ਚੱਲ।
ਉਹ ਬੀਬੀ ਨੇ ਕੀ ਕਹਿੰਦੀ?
ਇਹ ਟੱਪਦੀ ਬੜੀ ਜਾਂਦੀ ਹੈ। ਲੈ ਤਾਂ ਇਹ ਕਰਦੀ ਤੇ ਲੱਗੀ ਆ ਦਿੱਤਾ ਦਿੱਤਾ।
ਓ ਤੂੰ
ਇੱਕ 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 ਮੈਂ ਚਲਾ ਲੈਂਦੇ, ਚਲਾ ਲੈਂਦੇ ਨੂੰ। ਐ ਲੈ ਤੂੰ ਦਾਣਾ ਦਾ ਖੜੀ ਹੋ।
ਉਹ ਮਾਰਦਾ ਗਾ।
ਨਹੀਂ ਨਹੀਂ, ਚੱਲ ਚੱਲ ਚੱਲ, ਤਸੱਲੀ ਨਾਲ। ਇਹ ਕਿ ਤੇਰੇ ਵੱਲੋਂ ਆਉਣ ਲੱਗੀ ਆ। ਚੱਲ ਚੱਲ ਪਈ, ਚੱਲ ਪਈ, ਚੱਲ ਪਈ, ਬਸ ਚੱਲ ਪਈ, ਚੱਲ।
Happy New Year! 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 Happy New Year!
ਭਾਜੀ ਉੱਠਿਆ ਹੀ ਨਹੀਂ।
ਹਾਂਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਪਹਿਲਾਂ ਤਾਂ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਸਾਰੇ ਯਾਰਾਂ ਦੋਸਤਾਂ ਨੂੰ, ਸਾਡੀ ਪੂਰੀ YouTube, Facebook, ਜਿੰਨੀ ਵੀ ਸੋਸ਼ਲ ਮੀਡੀਆ ਫੈਮਿਲੀ ਆ, ਸਾਰਿਆਂ ਨੂੰ ਹੈਪੀ ਨਿਊ ਇਅਰ। ਪਰਮਾਤਮਾ ਸਾਰਿਆਂ ਨੂੰ ਵਧੀਆ ਵਧੀਆ ਚੜਾਵੇ ਨਵਾਂ ਸਾਲ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਨਿਊ ਇਅਰ ਸਾਰਿਆਂ ਵੱਲੋਂ। ਸਾਡੇ ਵੱਲੋਂ ਕਹਿ ਦਿੱਤਾ ਇਹਨਾਂ ਨੇ ਹੈਪੀ ਨਿਊ ਇਅਰ, ਮੇਰੇ ਵੱਲੋਂ ਵੀ ਸਾਰਿਆਂ ਨੂੰ ਹੈਪੀ ਨਿਊ ਇਅਰ।
ਇੱਕ ਦੋ ਤੀਹ ਵਾਰ ਕਹਿ ਦੇ।
ਸਾਰਿਆਂ ਨੂੰ ਤੈਪੀ ਤੂਤਰ।
ਤੂੰ ਤਾਂ। ਲਓ ਜੀ, ਸਾਰਿਆਂ ਨੂੰ ਹੈਪੀ ਨਿਊ ਇਅਰ ਹੈ। ਤੇ ਰਾਤੀ ਰਾਤੀ ਪਾਰਟੀ ਬਹੁਤ ਵਧੀਆ ਹੋਈ ਤੇ ਨਜ਼ਾਰਾ ਆ ਗਿਆ, ਹਨਾ?
ਹਾਂਜੀ।
ਬਹੁਤ ਇੰਜੋਇਮੈਂਟ ਕੀਤਾ।
ਹਮ, ਪਟਾਕੇ ਚਲਾਏ ਤੇ ਬੜਾ ਵਧੀਆ ਰਿਹਾ।
ਤੇ ਪਟਾਕੇ ਬਹੁਤ ਚਲਾਏ।
ਚਲੋ ਪਰਮਾਤਮਾ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ।
ਹੂੰ ਤੇ ਹੁਣ ਨਵੇਂ ਸਾਲ ਦਾ ਪਹਿਲਾ ਦਿਨ, ਪਹਿਲੀ ਸਵੇਰ, ਮਾਰਨਿੰਗ ਹੋ ਗਈ ਹੈ ਇੱਥੇ ਤੇ ਆਪਾਂ ਜਾ ਰਹੇ ਹਾਂ ਜੀ ਗੁਰੂ ਘਰ, ਗੁਰਦੁਆਰਾ ਸਾਹਿਬ ਜਾ ਰਹੇ ਹਾਂ ਤੇ ਉੱਥੇ ਪਹਿਲਾਂ ਮੱਥਾ ਟੇਕਾਂਗੇ, ਦਿਨ ਦੀ ਸ਼ੁਰੂਆਤ, ਤੇ ਉਸ ਤੋਂ ਬਾਅਦ ਘੁੰਮਣ ਫਿਰਨ ਜਾਵਾਂਗੇ, ਹਨਾ?
ਲਾਗੇ ਛਾਗੇ ਜਾਣਾ।
ਲਾਗੇ ਛਾਗੇ ਕਿਤੇ ਘੁੰਮਦੇ ਆ।
ਜਾਏ ਆ ਪਹਿਲਾਂ।
ਥੋੜਾ ਪੂਲ ਵਗੈਰਾ ਜਾਵਾਂਗੇ, ਸਵੀਮਿੰਗ ਪੂਲ, ਨਿਆਣੇ ਨਹਾ ਨੂਹ ਲੈਣਗੇ।
ਹੈਪੀ ਨਿਊ ਇਅਰ ਕਰੋ।
ਹੈਪੀ ਨਿਊ ਇਅਰ ਕਹੋ ਇੱਧਰ।
ਹੈਪੀ ਨਿਊ ਇਅਰ ਕਹੋ।
ਬਰਾਤੀ ਇੱਧਰ ਰੱਖੋ।
ਸਤਿ ਸ਼੍ਰੀ ਅਕਾਲ।
Happy new year.
ਤੁਸੀਂ ਵੀ ਕਹੋ।
Happy new year.
Year.